ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਭਰਵਾਂ ਸ਼ਿਮਲਾ ਮਿਰਚ ਦੀ ਸਬਜ਼ੀ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ, ਬਿਲਕੁਲ ਅਲੱਗ ਤਰੀਕੇ ਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਸਬਜ਼ੀ ਬਣਾਉਣ ਲਈ ਮੈਂ ਇੱਥੇ ਇੱਕ ਪਿਆਜ਼ ਨੂੰ ਬਰੀਕ ਕੱਟ ਕੇ ਲਿਆ ਆ, ਬਰੀਕ ਪੀਸ ਵਿੱਚ ਕੱਟ ਕੇ ਲੈ ਲੈਣਾ ਆ। ਇੱਕ ਪਿਆਜ਼ ਲਿਆ ਸੀਗਾ ਅਸੀਂ। ਦੋ ਸ਼ਿਮਲਾ ਮਿਰਚਾਂ ਨੂੰ ਵੀ ਅਸੀਂ ਬਰੀਕ ਕੱਟ ਕੇ ਲੈ ਲੈਣਾ ਆ। ਇਹ ਅਸੀਂ ਮਸਾਲੇ ਲਈ ਲੈ ਰਹੇ ਹਾਂ। 3 ਤੋਂ 4 ਮੈਂ ਹਰੀਆਂ ਮਿਰਚਾਂ ਲਈਆਂ ਤੇ 1 ਇੰਚ ਅਦਰਕ ਟੁਕੜਾ ਲੈ ਕੇ ਇਹਨੂੰ ਦਰਦਰਾ ਜਿਹਾ ਅਸੀਂ ਕੁੱਟ ਲਿਆ ਸੀ ਤੇ ਨਾਲ ਹੀ ਹਰਾ ਧਨੀਆ ਪਾਵਾਂਗੇ ਇਹਦੇ ਵਿੱਚ। ਇਹ ਮੈਂ 4 ਤੋਂ 5 ਆਲੂਆਂ ਨੂੰ ਉਬਾਲ ਕੇ ਲਿਆ ਆ। ਉਬਾਲ ਕੇ ਇਹਨੂੰ ਚੰਗੀ ਤਰ੍ਹਾਂ ਠੰਡਾ ਕਰ ਲਿਆ ਹੈ ਤੇ ਇਹ ਚੌਰਸ ਪੀਸ ਵਿੱਚ ਅਸੀਂ ਕੱਟ ਕਰਕੇ ਰੱਖ ਲਿਆ। ਤੁਸੀਂ ਚਾਹੋ ਤਾਂ ਇਹਨਾਂ ਨੂੰ ਮੈਸ਼ ਵੀ ਕਰ ਸਕਦੇ ਹੋ। 6 ਤੋਂ 7 ਅਸੀਂ shimla mirch ਲਈਆਂ। shimla mirch ਦੇਖੋ ਜਿਹੜੀ ਪਤਲੇ ਛਿਲਕੇ ਵਾਲੀ ਹੁੰਦੀ ਹੈ ਉਹ ਲੈਣੀ ਹੈ ਅਸੀਂ, ਬਿਲਕੁਲ ਪਤਲੇ ਵਾਲੀ, ਉਹੀ ਟੇਸਟੀ ਲੱਗਦੀ ਹੈ ਬਣੀ ਹੋਈ। ਇਹਦਾ ਉੱਪਰ ਵਾਲਾ ਪਾਰਟ ਅਸੀਂ ਉਤਾਰ ਲਾਂਗੇ। ਮੈਂ shimla mirch ਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋ ਕੇ ਇਹਨੂੰ ਸਾਫ਼ ਕਰ ਲਿਆ ਸੀਗਾ। ਇਹਦੇ ਉੱਪਰ ਬਿਲਕੁਲ ਵੀ ਪਾਣੀ ਨਾ ਲੱਗਿਆ ਹੋਵੇ। ਸਭ ਤੋਂ ਪਹਿਲਾਂ ਅਸੀਂ shimla mirch ਨੂੰ ਕਟਿੰਗ ਕਰਕੇ ਤਿਆਰ ਕਰਾਂਗੇ। ਇਹਦਾ ਉੱਪਰ ਵਾਲਾ ਪਾਰਟ ਹੁੰਦਾ ਜਿਹੜਾ ਉਹ ਉਤਾਰ ਦੇਵਾਂਗੇ। ਬਿਲਕੁਲ ਹਲਕੇ ਹਲਕੇ ਹੱਥਾਂ ਨਾਲ ਅਸੀਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਅੰਦਰ ਤੋਂ, ਤਾਂ ਕਿ ਕੋਈ ਵੀ ਐਕਸਟਰਾ ਕੱਟ ਨਾ ਪੈਣ। ਇਹਦੇ ਅੰਦਰ ਵਾਲੇ ਬੀਜ ਆ ਜਿਹੜੇ ਅਸੀਂ ਸਾਰੇ ਕੱਢ ਦੇਣੇ ਆ। ਇਸ ਤਰੀਕੇ ਨਾਲ ਅਸੀਂ ਸਾਰੇ ਸ਼ਿਮਲਾ ਮਿਰਚਾਂ ਨੂੰ ਸਾਫ਼ ਕਰ ਲਾਂਗੇ, ਕਿਉਂਕਿ ਇਹਦੇ ਵਿੱਚ ਅਸੀਂ ਫਿਲਿੰਗ ਕਰਨੀ ਹੈ ਆਲੂਆਂ ਦੀ, ਇਸ ਕਰਕੇ ਇਹਨਾਂ ਨੂੰ ਸਾਰੀਆਂ ਨੂੰ ਇਸ ਤਰੀਕੇ ਨਾਲ ਸਾਫ਼ ਕਰਕੇ ਰੱਖ ਲੈਣਾ ਆ। ਤੁਸੀਂ ਵੱਡੇ ਸਾਈਜ਼ ਦੀ shimla mirch ਵੀ ਲੈ ਸਕਦੇ ਹੋ, ਪਰ ਮੇਰੇ ਕੋਲ ਛੋਟੀ ਸੀਗੀ, ਮੈਂ ਇਸ ਕਰਕੇ ਛੋਟੀਆਂ ਲਈਆਂ ਨੇ। ਇਸ ਤਰੀਕੇ ਨਾਲ ਅਸੀਂ ਸਾਰੇ shimla mirch ਨੂੰ ਦੇਖੋ ਅੰਦਰ ਤੋਂ ਬਿਲਕੁਲ ਖਾਲੀ ਕਰ ਲੈਣਾ ਆ। ਕਟਿੰਗ ਕਰਨ ਤੋਂ ਪਹਿਲਾਂ ਇਹਨਾਂ ਨੂੰ ਧੋਣਾ ਹੈ, ਬਾਅਦ ਵਿੱਚ ਨਹੀਂ ਧੋਣਾ ਹੈਗਾ। ਹੁਣ ਅਸੀਂ ਗੈਸ 'ਤੇ ਕੜਾਹੀ ਰੱਖਾਂਗੇ, ਇਹਦੇ ਵਿੱਚ ਪਾਵਾਂਗੇ 2 ਚਮਚ ਤੇਲ ਦੇ। ਤੁਸੀਂ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ ਜਾਂ ਤੁਸੀਂ ਰਿਫਾਈਨਡ ਆਇਲ ਵੀ ਲੈ ਸਕਦੇ ਹੋ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਜੀਰਾ। ਜੀਰੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਾਂਗੇ ਤੇਲ ਵਿੱਚ। 1 ਇੰਚ ਅਦਰਕ ਦਾ ਟੁਕੜਾ ਜਿਹੜਾ ਅਸੀਂ ਦਰਦਰਾ ਜਿਹਾ ਪੀਸ ਕੇ ਰੱਖਿਆ ਸੀ ਉਹ ਐਡ ਕਰ ਦਾਂਗੇ। ਇਹਦੇ ਵਿੱਚ ਅਸੀਂ ਲਸਣ ਦਾ ਯੂਜ਼ ਨਹੀਂ ਕੀਤਾ, ਸਿਰਫ ਅਸੀਂ ਅਦਰਕ ਦਾ ਹੀ ਯੂਜ਼ ਕੀਤਾ ਆ। ਚੰਗੀ ਤਰ੍ਹਾਂ ਭੁੰਨ ਲਾਂਗੇ ਅਦਰਕ ਨੂੰ 2 ਸੈਕਿੰਡ ਲਈ। ਉਹ ਤੋਂ ਬਾਅਦ ਇਹਦੇ ਵਿੱਚ ਅਸੀਂ ਆਪਣੇ ਪਿਆਜ਼ ਐਡ ਕਰ ਦਾਂਗੇ। ਜਿਹੜੇ ਅਸੀਂ ਪਿਆਜ਼ ਨੂੰ ਬਰੀਕ ਕੱਟ ਕੇ ਰੱਖਿਆ ਆ ਉਹ ਇਹਦੇ ਵਿੱਚ ਐਡ ਕਰ ਦਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਇਸ ਤਰੀਕੇ ਨਾਲ shimla mirch. ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਇਹਨਾਂ ਨੂੰ ਟਰਾਂਸਪੇਰੈਂਟ ਹੋਣ ਤੱਕ ਭੁੰਨਣਾ, ਜ਼ਿਆਦਾ ਗੋਲਡਨ ਬਰਾਊਨ ਨਹੀਂ ਕਰਨਾ ਅਸੀਂ, ਸਿਰਫ ਥੋੜ੍ਹਾ ਜਿਹਾ ਇਹਨਾਂ ਨੂੰ ਟਰਾਂਸਪੇਰੈਂਟ ਹੋਣ ਤੱਕ ਭੁੰਨ ਲਾਂਗੇ ਪਿਆਜ਼ਾਂ ਨੂੰ ਆਪਣਿਆਂ ਨੂੰ। ਨਾਲ ਹੀ ਇਹਦੇ ਵਿੱਚ ਅਸੀਂ ਹਰੀ ਮਿਰਚਾਂ ਵੀ ਐਡ ਕਰ ਦਾਂਗੇ। ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ।
ਜੇ ਤੁਸੀਂ ਜ਼ਿਆਦਾ ਤਿੱਖਾ ਖਾਣਾ ਪਸੰਦ ਨਹੀਂ ਕਰਦੇ ਤਾਂ ਤੁਸੀਂ ਮਿਰਚ ਦੀ ਕੁਆਂਟਿਟੀ ਜਿਹੜੀ ਘੱਟ ਕਰ ਸਕਦੇ ਹੋ। ਨਾਲ ਹੀ ਅਸੀਂ shimla mirch ਵੀ ਐਡ ਕਰ ਦਾਂਗੇ। ਸਾਡੇ ਪਿਆਜ਼ ਜਿਹੜੇ ਥੋੜ੍ਹੇ ਜਿਹੇ ਟਰਾਂਸਪੇਰੈਂਟ ਹੋ ਚੁੱਕੇ ਸੀਗੇ। ਹੁਣ ਇਹਦੇ ਵਿੱਚ ਅਸੀਂ shimla mirch ਜਿਹੜੀ ਬਰੀਕ ਕੱਟੀ ਹੋਈ ਉਹ ਐਡ ਕਰ ਦਾਂਗੇ। ਨਾਲ ਹੀ ਅਸੀਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਆਪਣੇ ਸਵਾਦ ਦੇ ਅਨੁਸਾਰ ਇਹਦੇ ਵਿੱਚ ਨਮਕ ਪਾਵਾਂਗੇ। ਅੱਧਾ ਚਮਚ ਹਲਦੀ ਪਾਊਡਰ, ਅੱਧਾ ਚਮਚ ਧਨੀਆ ਪਾਊਡਰ ਦਾ ਪਾਉਣਾ ਅਤੇ ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ ਪਾਊਡਰ ਪਾਵਾਂਗੇ। ਇੱਕ ਚਮਚ ਇਹਦੇ ਵਿੱਚ ਅਮਚੂਰ ਪਾਊਡਰ ਪਾਵਾਂਗੇ, ਕਿਉਂਕਿ ਇਹਦੇ ਵਿੱਚ ਅਸੀਂ ਟਮਾਟਰ ਦਾ ਯੂਜ਼ ਨਹੀਂ ਕਰ ਰਹੇ ਹੈਗੇ, ਇਸ ਕਰਕੇ ਅਸੀਂ ਇਹਦੇ ਵਿੱਚ ਅਮਚੂਰ ਪਾਇਆ। 2 ਸੈਕਿੰਡ ਲਈ ਮਸਾਲਿਆਂ ਨੂੰ ਪਿਆਜ਼ਾਂ ਦੇ ਨਾਲ ਹੀ ਭੁੰਨ ਲਾਂਗੇ ਤਾਂ ਕਿ ਇਹਦਾ ਕੱਚਾ ਫਲੇਵਰ ਬਿਲਕੁਲ ਦੂਰ ਹੋ ਜਾਵੇ। ਨਾਲ ਹੀ ਅਸੀਂ ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ। ਇਹ ਆਪਸ਼ਨਲ ਹੈ, ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਪਰ ਇਹਦੇ ਨਾਲ ਜਿਹੜੀ ਸਬਜ਼ੀ ਦੀ ਲੁੱਕ ਹੈ ਉਹ ਬਹੁਤ ਜ਼ਿਆਦਾ ਵਧੀਆ ਆਉਂਦੀ ਆ, ਦੇਖਣ ਨੂੰ ਵੀ ਵਧੀਆ ਲੱਗਦੀ ਹੈ ਸਬਜ਼ੀ ਬਣੀ ਹੋਈ। ਮਸਾਲੇ ਸਾਡੇ ਭੁੰਨ ਚੁੱਕੇ ਆ। ਇਹਦੇ ਵਿੱਚ ਅਸੀਂ ਆਪਣੇ ਬੋਇਲ ਕੀਤੇ ਹੋਏ ਆਲੂ ਐਡ ਕਰ ਦਾਂਗੇ। ਚਾਹੇ ਤੁਸੀਂ ਚਾਹੋ ਤਾਂ ਇਹਨਾਂ ਨੂੰ ਮੈਸ਼ ਕਰਕੇ ਵੀ ਪਾ ਸਕਦੇ ਹੋ ਆਲੂਆਂ ਨੂੰ। ਚੰਗੀ ਤਰ੍ਹਾਂ 5 ਮਿੰਟ ਲਈ ਲਗਾਤਾਰ ਚਲਾਉਂਦੇ ਹੋਏ ਚੰਗੀ ਤਰ੍ਹਾਂ ਅਸੀਂ ਆਲੂਆਂ ਨੂੰ ਭੁੰਨ ਲੈਣਾ ਹੈ ਚੰਗੀ ਤਰ੍ਹਾਂ ਮਸਾਲੇ ਵਿੱਚ, ਤਾਂ ਕਿ ਕੋਟਿੰਗ ਚੰਗੀ ਤਰ੍ਹਾਂ ਹੋ ਸਕੇ ਮਸਾਲਿਆਂ ਦੀ। ਇਹਨੂੰ ਥੋੜ੍ਹਾ ਜਿਹਾ ਅਸੀਂ ਆਪਣਾ ਕੜਛੀ ਨਾਲ ਭੰਨ ਲਾਂਗੇ ਆਲੂਆਂ ਨੂੰ, ਥੋੜ੍ਹਾ ਜਿਹਾ ਮੈਸ਼ ਕਰ ਲਾਂਗੇ ਤਾਂ ਕਿ ਮਸਾਲੇ ਦੀ ਕੋਟਿੰਗ ਚੰਗੀ ਤਰ੍ਹਾਂ ਹੋ ਸਕੇ। 5 ਮਿੰਟ ਲਈ ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਿਆ ਆ। ਹੁਣ ਇਹਦੇ ਵਿੱਚ ਹਰਾ ਧਨੀਆ ਐਡ ਕਰ ਦਾਂਗੇ ਅਸੀਂ ਆਪਣਾ। ਚੰਗੀ ਤਰ੍ਹਾਂ 5 ਮਿੰਟ ਲਈ ਇਹਨਾਂ ਨੂੰ ਭੁੰਨਿਆ ਹੋਊਗਾ ਤਾਂ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ। ਭੁੰਨੇ ਹੋਏ ਆਲੂਆਂ ਦੀ ਸਬਜ਼ੀ ਹੈ ਜਿਹੜੀ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਤੁਸੀਂ ਇਸ ਤਰੀਕੇ ਨਾਲ ਇਹ ਆਲੂਆਂ ਦੀ ਸਬਜ਼ੀ ਵੀ ਇਕੱਲੀ ਬਣਾ ਕੇ ਖਾ ਸਕਦੇ ਹੋ ਇਸ ਤਰੀਕੇ ਨਾਲ, ਪਰ ਇਹਦੇ ਅਸੀਂ shimla mirch ਵਿੱਚ ਫਿਲਿੰਗ ਕਰਾਂਗੇ। ਇਹਨਾਂ ਨੂੰ ਅਸੀਂ ਇੱਕ ਅਲੱਗ ਪਲੇਟ ਵਿੱਚ ਕੱਢ ਕੇ ਠੰਡਾ ਹੋਣ ਤੋਂ ਬਾਅਦ ਇਹਦੀ ਫਿਲਿੰਗ ਕਰਾਂਗੇ। ਇਹਨਾਂ ਨੂੰ ਠੰਡਾ ਹੋਣ ਦੇਵਾਂਗੇ। ਬਿਲਕੁਲ ਠੰਡਾ ਹੋ ਚੁੱਕਿਆ, ਦੇਖੋ ਸਾਡੀ ਸਟਫਿੰਗ ਹੈ ਬਿਲਕੁਲ ਠੰਡੀ ਹੋ ਚੁੱਕੀ ਹੈ। ਹੁਣ ਇਹਦੇ ਵਿੱਚ shimla mirch ਬਸ ਅਸੀਂ ਇਹਦੀ ਫਿਲਿੰਗ ਕਰ ਲਾਂਗੇ। ਚੰਗੀ ਤਰ੍ਹਾਂ ਦਬਾ ਦਬਾ ਕੇ ਫਿਲਿੰਗ ਕਰਨੀ ਹੈ, ਤਾਂ ਹੀ ਜਿਹੜਾ ਸਬਜ਼ੀ ਦਾ ਟੇਸਟ ਹੈ ਜਿਹੜਾ ਵਧੀਆ ਆਊਗਾ। ਚੰਗੀ ਤਰ੍ਹਾਂ ਚਮਚ ਦੀ ਹੈਲਪ ਨਾਲ ਤੁਸੀਂ ਇਹਨੂੰ ਦਬਾ ਦਬਾ ਕੇ ਭਰਨਾ ਆ, ਬਿਲਕੁਲ ਵੀ ਖਾਲੀ ਨਾ ਰਹੇ ਕੋਈ ਵੀ ਪਾਰਟ shimla mirch ਦਾ ਅੰਦਰ ਤੋਂ। ਚੰਗੀ ਤਰ੍ਹਾਂ ਦਬਾ ਦਬਾ ਕੇ ਇਹਨੂੰ ਭਰ ਲਾਂਗੇ, ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣਾ। ਜੇ ਵਧੀਆ ਲੱਗੀ ਹੈ ਰੈਸਪੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਰੀ shimla mirch ਦੀ ਅਸੀਂ ਫਿਲਿੰਗ ਇਸ ਤਰੀਕੇ ਨਾਲ ਹੀ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਫਿਲਿੰਗ ਹੋਈ ਹੈ ਸਾਡੀ ਮਿਰਚਾਂ ਦੀ। ਜਿਹੜੀ ਸਟਫਿੰਗ ਬਚ ਗਈ ਹੈ, ਤੁਸੀਂ ਇਹਨੂੰ ਰੋਟੀ, ਪਰਾਂਠੇ, ਪੂਰੀ ਨਾਲ ਖਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਐਜ ਏ ਸਬਜ਼ੀ ਵੀ ਖਾ ਸਕਦੇ ਹੋ ਤੁਸੀਂ ਇਹਨੂੰ। ਹੁਣ ਉਸੇ ਕੜਾਹੀ ਵਿੱਚ ਅਸੀਂ ਇੱਕ ਚਮਚ ਤੇਲ ਦਾ ਹੋਰ ਐਡ ਕਰਾਂਗੇ। ਤੇਲ ਨੂੰ ਚੰਗੀ ਤਰ੍ਹਾਂ ਅਸੀਂ ਗਰਮ ਕਰ ਲੈਣਾ ਹੈ। ਸਿਰਫ ਇੱਕ ਚਮਚ ਤੇਲ ਦਾ ਹੀ ਪਾਣਾ, ਜ਼ਿਆਦਾ ਤੇਲ ਨਹੀਂ ਪਾਣਾ ਅਸੀਂ। ਇਹਦੇ ਵਿੱਚ ਅਸੀਂ shimla mirch ਪਾ ਦੇਵਾਂਗੇ ਜਿਹੜੀ ਅਸੀਂ ਫਿਲਿੰਗ ਕਰਕੇ ਰੱਖੀ ਆ। ਇਸ ਨੂੰ ਤੁਸੀਂ ਲੰਬੇ ਵੀ ਪਾ ਸਕਦੇ ਹੋ, ਤੁਸੀਂ ਖੜਖੜਾ ਕੇ ਵੀ ਇਹਨਾਂ ਨੂੰ ਵੀ ਰੱਖ ਸਕਦੇ ਹੋ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਹੁਣ ਬਰਾਊਨ ਹੋਣ ਤੱਕ ਭੁੰਨ ਲਾਂਗੇ।
ਸਾਰੀ shimla mirch ਨੂੰ ਅਸੀਂ ਇਹਦੇ ਵਿੱਚ ਐਡ ਕਰ ਦਾਂਗੇ। ਹੁਣ 5 ਮਿੰਟ ਲਈ ਇਹਨਾਂ ਨੂੰ ਅਸੀਂ ਢੱਕ ਕੇ ਸਲੋ ਫਲੇਮ ਤੇ ਪੱਕਣ ਦੇਵਾਂਗੇ ਤਾਂ ਕਿ ਇਹ ਚਾਰੇ ਤਰਫ ਤੋਂ ਪੱਕ ਜਾਣ। ਬਹੁਤ ਹੀ ਜਲਦੀ ਬਣਨ ਵਾਲੀ ਸਬਜ਼ੀ ਹੈ ਇਹ, ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ, ਟੇਸਟੀ ਬਣ ਕੇ ਤਿਆਰ ਹੁੰਦੀ ਆ। ਇਹਨਾਂ ਨੂੰ ਅਸੀਂ 5 ਮਿੰਟ ਲਈ ਢੱਕ ਕੇ ਪੱਕਣ ਦੇਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਸੌਫਟ ਹੋ ਜਾਣ ਉੱਪਰ ਤੋਂ ਵੀ। 5 ਮਿੰਟ ਬਾਅਦ ਅਸੀਂ ਚੈੱਕ ਕਰ ਲਾਂਗੇ ਇੱਕ ਵਾਰ ਤੇ ਇਹਨੂੰ ਜਿਹੜੀ ਤਰਫ ਤੋਂ ਕੱਚੀ ਰਹਿ ਜਾਂਦੀ ਹੈ, ਉਹ ਤਰਫ ਤੋਂ ਅਸੀਂ ਪਲਟਾ ਪਲਟਾ ਕੇ ਇਹਨੂੰ ਚਾਰੋਂ ਤਰਫ ਤੋਂ ਪਕਾ ਲੈਣਾ। shimla mirch ਨੂੰ ਬਿਲਕੁਲ ਸਲੋ ਗੈਸ ਤੇ ਹੀ ਪਕਾਉਣਾ ਅਸੀਂ ਇਹਨੂੰ, ਜ਼ਿਆਦਾ ਹਾਈ ਫਲੇਮ ਤੇ ਨਹੀਂ ਪਕਾਉਣਾ, ਕਿਉਂਕਿ ਇਹ shimla mirch ਹੈ, ਜਲਦੀ ਸੌਫਟ ਹੋ ਜਾਂਦੀ ਹੈ। ਇਸ ਕਰਕੇ ਇਹਨੂੰ ਚੰਗੀ ਤਰ੍ਹਾਂ ਮੈਂ ਪਹਿਲਾਂ ਵੀ ਪਲਟਾ ਲਿਆ ਸੀਗਾ ਇੱਕ ਵਾਰ ਤੇ ਦੋ ਤਿੰਨ ਵਾਰ ਅਸੀਂ ਪਲਟਾ ਪਲਟਾ ਕੇ ਚੰਗੀ ਤਰ੍ਹਾਂ ਚਾਰੋਂ ਤਰਫ ਤੋਂ ਇਹਨਾਂ ਨੂੰ ਪਕਾ ਲੈਣਾ ਆ। ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਹੁਣ ਅਸੀਂ ਇਹਨੂੰ ਸਰਵ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਚਾਰੋਂ ਤਰਫ ਤੋਂ ਚੰਗੀ ਤਰ੍ਹਾਂ ਪੱਕ ਚੁੱਕੀ ਹੈ ਇਹ। ਹੁਣ ਗੈਸ ਦੀ ਫਲੇਮ ਅਸੀਂ ਬੰਦ ਕਰ ਦਾਂਗੇ ਤੇ ਇਹਨੂੰ ਸਰਵ ਕਰ ਲਾਂਗੇ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਲੋ ਜੀ, ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਮਿਲਦੇ ਹਾਂ ਕਿਸੇ ਹੋਰ ਵਧੀਆ ਜੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ ਤੇ ਵਧੀਆ ਵਧੀਆ ਕਮੈਂਟ ਕਰਕੇ ਜ਼ਰੂਰ ਆਪਣੇ ਫੀਡਬੈਕ ਦਿਓ।